ਆਨੰਦ ਆਇਆ ਨਾ ਫਿਰ ਹੁਣ?
ਹਾਂਜੀ ਬਾਬਾ ਜੀ, ਪੂਰਾ।
ਹੁਣ ਚੱਲੀਏ ਅਗਲੇ ਸਥਾਨ ਤੇ ਫਿਰ?
ਹਾਂਜੀ, ਉੱਥੇ ਚੱਲੀਏ ਬਾਬਾ ਜੀ ਪਰਿਕਰਮਾ।
ਚਲੋ, ਆਪਾਂ ਅਗਲੇ ਸਥਾਨ ਤੇ ਹੁਣ ਜਾਣਾ ਵਾ। ਤੇ ਆਪਾਂ ਹੁਣ ਕੀ ਕਹਿੰਦੇ ਆ, ਸ਼ਿਕਾਰ ਘਾਟ ਆ, ਸ਼ਿਕਾਰ ਘਾਟ ਸਾਹਿਬ ਆਏ ਆ। ਇੱਥੋਂ ਦਰਸ਼ਨ ਪ੍ਰਸ਼ਨ ਕਰ ਲਏ ਆ। ਪਹਿਲਾਂ ਮਾਤਾ ਸਾਹਿਬ ਦੇਵਾ ਦੇ ਵੀ ਦਰਸ਼ਨ ਪ੍ਰਸ਼ਨ ਕਰ ਲਏ ਉਸ ਸਥਾਨ ਤੇ, ਤੇ ਹੁਣ ਸ਼ਿਕਾਰ ਘਾਟ ਸਾਹਿਬ ਦੇ ਕੀਤੇ ਆ। ਹੁਣ ਅੱਗੇ ਹੀਰਾ ਘਾਟ ਸਾਹਿਬ ਚੱਲੀਏ, ਹਨਾ?
ਹਾਂਜੀ।
ਚੱਲੀਏ ਫਿਰ?
ਹਾਂਜੀ, ਨਾਲ ਸੰਗਤ ਸਾਹਿਬ।
ਚਲੋ, ਚੜ੍ਹਦੀ ਕਲਾ। ਸੰਗਤ ਜੀ, ਆਪਾਂ ਸ਼ਿਕਾਰ ਘਾਟ ਸਾਹਿਬ ਆਏ ਆ ਤੇ ਤੁਹਾਨੂੰ ਸ਼ਿਕਾਰ ਘਾਟ ਸਾਹਿਬ ਦੇ ਦਰਸ਼ਨ ਕਰਨੇ ਆ, ਇਤਿਹਾਸ ਬਾਰੇ ਦੱਸਦੇ ਆ।
ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ gurdwara ਸ਼ਿਕਾਰ ਘਾਟ ਸਾਹਿਬ ਜੀ ਦਾ, ਜਿੱਥੇ ਦਸਵੇਂ ਪਾਤਸ਼ਾਹ ਨੇ ਮੂਲਾ ਖੱਤਰੀ ਜੀ ਦਾ 84 ਦਾ ਗੇੜ ਕੱਟਿਆ।
ਕਿੱਦਾਂ ਮੂਲਾ ਖੱਤਰੀ ਦਾ 84 ਦਾ ਗੇੜ ਕੱਟਿਆ, ਆਓ ਦੱਸਦੇ ਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੇਵਕ ਸੀ ਮੂਲਾ ਖੱਤਰੀ, ਜੋ ਮਹਾਰਾਜ ਦੀ ਆਗਿਆ ਲੈ ਕੇ ਉਹ ਵਾਪਸ ਚਲਾ ਗਿਆ ਸਿਆਲਕੋਟ। ਤਾਂ ਕੁਛ ਦੇਰ ਉਹ ਭਜਨ ਬੰਦਗੀ ਕਰਦਾ ਰਿਹਾ, ਫਿਰ ਮਾਇਆ ਦੇ ਗੇੜ ਵਿੱਚ ਪੈ ਗਿਆ। ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਚੇਤਾ ਆਇਆ, ਆਪਣਾ ਤਾਂ ਸੇਵਕ ਆ ਮੂਲਾ ਖੱਤਰੀ ਜੋ ਸਿਆਲਕੋਟ ਗਿਆ ਸੀ ਤੇ ਉਹ ਵਾਪਸ ਹੀ ਨਹੀਂ ਮੁੜਿਆ, ਤੇ ਆਪਾਂ ਜਾ ਕੇ ਲੈ ਆਉਂਦੇ ਹਾਂ ਉਹਨੂੰ। ਭਾਈ ਮਰਦਾਨਾ ਜੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਾਲ ਲੈ ਕੇ ਤੁਰ ਪਏ। ਸਿਆਲਕੋਟ ਉਹਨਾਂ ਦੇ ਪਿੰਡ, ਉਹਨਾਂ ਦੇ ਘਰ ਪਹੁੰਚੇ। ਉਹਨਾਂ ਨੇ ਆਵਾਜ਼ ਮਾਰੀ, ਮਾਈ, ਮੂਲਾ ਖੱਤਰੀ ਘਰ ਹੈ? ਮਾਈ ਨੇ ਜਵਾਬ ਦਿੱਤਾ, ਉਹ ਘਰ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ, ਮਾਈ, ਮੂਲਾ ਖੱਤਰੀ ਘਰ ਹੈ? ਤਾਂ ਉਹਨਾਂ ਨੇ ਫਿਰ ਜਵਾਬ ਦਿੱਤਾ ਮਾਈ ਨੇ ਕਿ ਉਹ ਘਰ ਨਹੀਂ ਹੈ। ਫਿਰ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ, ਹੈ ਨਹੀਂ ਤਾਂ ਹੈ ਹੀ ਨਹੀਂ ਹੈ। ਤਾਂ ਐਸਾ ਭਾਣਾ ਵਰਤਿਆ ਸਤਿਗੁਰ ਸੱਚੇ ਪਾਤਸ਼ਾਹ ਦਾ, ਮੂਲਾ ਖੱਤਰੀ ਜਿੱਥੇ ਲੁਕ ਕੇ ਬੈਠਾ ਸੀ, ਉੱਥੇ ਸੱਪ ਲੜ ਕੇ ਉਹ ਪੂਰਾ ਹੋ ਗਿਆ। ਫਿਰ 84 ਦੇ ਗੇੜ ਵਿੱਚ ਪੈ ਗਿਆ ਮੂਲਾ ਖੱਤਰੀ ਤੇ ਖਰਗੋਸ਼ ਬਣ ਕੇ ਇਸ ਸਥਾਨ ਤੇ ਰਹਿਣ ਡਿਆ ਪਿਆ। ਫਿਰ ਦਸਵੇਂ ਪਾਤਸ਼ਾਹ ਦਸਵੇਂ ਜਾਮੇ ਦੇ ਵਿੱਚ ਇਸ ਸਥਾਨ ਤੇ ਆਏ। ਤਾਂ ਆਪ ਜੀ ਦੇਖ ਰਹੇ ਹੋ, ਖਰਗੋਸ਼ ਦੀ ਜੂਨ ਭੁਗਤ ਰਿਹਾ। ਦਸਵੇਂ ਗੁਰਾਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਿਕਾਰ ਕਰਕੇ ਖਰਗੋਸ਼ ਜੋ ਜੂਨ ਭੁਗਤ ਰਿਹਾ ਸੀ ਮੂਲਾ ਖੱਤਰੀ, ਸ਼ਿਕਾਰ ਕਰਕੇ ਉਹਨੂੰ ਸੰਗਤਾਂ ਨੂੰ ਦਿਖਾਇਆ ਤੇ ਪ੍ਰਗਟ ਕਰ ਦਿੱਤਾ ਮੂਲਾ ਖੱਤਰੀ ਨੂੰ ਤੇ ਸੰਗਤਾਂ ਦੇ ਦਰਸ਼ਨ ਕਰਾਏ ਸੰਗਤਾਂ ਨੂੰ। ਆਪ ਦੇਖ ਰਹੇ ਹੋ ਤਸਵੀਰ।
ਸੋ ਪਹਿਲੇ ਪਾਤਸ਼ਾਹ ਜੀ ਦੇ ਬਚਨ, ਦਸਵੇਂ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਿਕਾਰ ਕਰਕੇ ਮੂਲਾ ਖੱਤਰੀ ਦਾ 84 ਦਾ ਗੇੜ ਕੱਟਿਆ ਤੇ ਸੰਗਤਾਂ ਨੂੰ ਦਰਸ਼ਨ ਕਰਾਏ। ਇਸ ਸਥਾਨ ਜੋ ਆਪ ਦਰਸ਼ਨ ਕਰ ਰਹੇ ਹੋ, ਇਹ ਸਥਾਨ gurdwara ਸ਼ਿਕਾਰ ਘਾਟ ਸਾਹਿਬ ਹੈ।
ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 10-15 ਕਿਲੋਮੀਟਰ ਦੂਰ ਆ ਸ਼ਿਕਾਰ ਘਾਟ ਸਾਹਿਬ, ਮਾਤਾ ਸਾਹਿਬ ਦੇਵਾ ਦੇ ਸਥਾਨ ਦੇ ਲਾਗੇ। ਤੇ ਆਪ ਜੀ ਜ਼ਰੂਰ ਦਰਸ਼ਨ ਕਰੋ, ਜਿੱਥੇ ਮਹਾਰਾਜ ਨੇ ਮੂਲਾ ਖੱਤਰੀ ਦਾ 84 ਦਾ ਗੇੜ ਕੱਟਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਸੋ ਆਪ ਜੀ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਤੇ ਖੁਸ਼ੀਆਂ ਪ੍ਰਾਪਤ ਕਰਿਓ।
ਖਾਲਸਾ ਵਾਹਿਗੁਰੂ ਜੀ ਫਤਿਹ। ਕਿੱਦਾਂ ਦਰਸ਼ਨ ਵਧੀਆ ਹੋ ਗਏ ਯਾਰ?
ਹਾਂਜੀ ਬਾਬਾ ਜੀ, ਐਨ ਪੂਰੇ ਆਨੰਦ।
ਚੜ੍ਹਦੀ ਕਲਾ।
ਹਾਂਜੀ।
ਤੇ ਫੇਰ ਕੜਾਕਾ ਤੇ ਨੀ ਲੱਗਾ?
ਲੱਗਾ ਬਾਬਾ ਜੀ।
ਛਕੀ ਯਾਰ ਕੁਛ?
ਹਾਂਜੀ। ਉਹ ਵੇਖੋ ਉਧਰ ਝਟਕੇ ਲਈ ਝਟਕੇ ਲਈ।
ਕੀ ਲੰਗੂਰ?